Mata Vaishno Devi ਜਾਣ ਵਾਲੇ ਸ਼ਰਧਾਲੂਆਂ ਲਈ ਆਈ ਵੱਡੀ ਖੁਸ਼ਖਬਰੀ। ਜੰਮੂ ਤੋਂ ਸ਼ੁਰੂ ਹੋਏਗੀ ਹੈਲੀਕਾਪਟਰ ਸੇਵਾ। 15 ਮਿੰਟਾਂ ਵਿੱਚ mata vaishno devi ਦੇ ਮੰਦਿਰ ਤੱਕ ਪਹੁੰਚਣਗੇ ਸ਼ਰਧਾਲੂ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ mata vaishno devi ਜਾਣ ਵਾਲੇ ਸ਼ਰਧਾਲੂਆਂ ਲਈ ਖਾਸਮ ਖਾਸ ਅਪਡੇਟ। ਜੰਮੂ ਤੋਂ ਇੱਕ ਤਸਵੀਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਹੈਲੀਕਾਪਟਰ mata vaishno devi ਦੇ ਦਰਬਾਰ ਦੇ ਉੱਪਰੋਂ ਲੰਘਦਾ ਦੇਖਿਆ ਗਿਆ। ਇਸ ਦਾ ਮਤਲਬ ਹੁਣ ਸ਼ਰਧਾਲੂ ਸਿੱਧਾ ਮਾਤਾ ਦੇ ਦਰਬਾਰ ਵਿੱਚ ਦਰਸ਼ਨਾਂ ਲਈ ਜਾ ਸਕਣਗੇ। ਕਟੜਾ ਦੀਆਂ ਤ੍ਰਿਕੁਟਾ ਪਹਾੜੀਆਂ ਦੇ ਵਿਚਕਾਰ ਸਥਿਤ ਸ਼੍ਰੀ mata vaishno devi ਦੇ ਪਵਿੱਤਰ ਗੁਫਾ ਮੰਦਰ ਲਈ ਜੰਮੂ ਤੋਂ ਸਿੱਧੀ ਹੈਲੀਕਾਪਟਰ ਸੇਵਾ ਸ਼ੁਰੂ ਹੋ ਗਈ ਹੈ, ਜਿਸ ਰਾਹੀਂ ਸ਼ਰਧਾਲੂ 15 ਮਿੰਟਾਂ ਵਿੱਚ mata vaishno devi ਦੇ ਮੰਦਿਰ ਤੱਕ ਪਹੁੰਚ ਜਾਣਗੇ। ਇਹ ਕਦਮ ਤੀਰਥ ਯਾਤਰਾ ਨੂੰ ਸੁਚਾਰੂ ਬਣਾਉਣ ਅਤੇ ਦੁਨੀਆ ਭਰ ਤੋਂ ਗੁਫਾ ਮੰਦਰ ਦੇ ਦਰਸ਼ਨਾਂ ਲਈ ਆਉਣ ਵਾਲੇ ਸ਼ਰਧਾਲੂਆਂ ਨੂੰ ਬਿਹਤਰ ਸੁਵਿਧਾਵਾਂ ਪ੍ਰਦਾਨ ਕਰਨ ਦੇ ਲਗਾਤਾਰ ਯਤਨਾਂ ਦੇ ਹਿੱਸੇ ਵਜੋਂ ਚੁੱਕਿਆ ਗਿਆ ਹੈ। ਅਧਿਕਾਰੀਆਂ ਨੇ ਦੱਸਿਆ ਕਿ ਮੰਗਲਵਾਰ ਨੂੰ ਜੰਮੂ ਤੋਂ ਕਟੜਾ ਦੀ ਤ੍ਰਿਕੁਟਾ ਪਹਾੜੀਆਂ ਦੇ ਵਿਚਕਾਰ ਸਥਿਤ ਸ਼੍ਰੀ mata vaishno devi ਦੇ ਪਵਿੱਤਰ ਗੁਫਾ ਮੰਦਿਰ ਲਈ ਇੱਕ ਬਹੁਤ ਉਡੀਕੀ ਜਾ ਰਹੀ ਸਿੱਧੀ ਹੈਲੀਕਾਪਟਰ ਸੇਵਾ ਸ਼ੁਰੂ ਹੋ ਗਈ ਹੈ। ਤੀਰਥ ਯਾਤਰਾ ਬੋਰਡ ਨੇ ਇਸ ਸਹੂਲਤ ਦਾ ਲਾਭ ਲੈਣ ਦੇ ਚਾਹਵਾਨ ਸ਼ਰਧਾਲੂਆਂ ਲਈ ਦੋ ਪੈਕੇਜ ਪੇਸ਼ ਕੀਤੇ ਹਨ, ਜਿਸ ਵਿੱਚ ਇੱਕੋ ਦਿਨ ਦਾ ਵਾਪਸੀ ਪੈਕੇਜ ਵੀ ਸ਼ਾਮਿਲ ਹੈ। ਪ੍ਰਤੀ ਸ਼ਰਧਾਲੂਆਂ ਲਈ 35,000 ਰੁਪਏ ਅਤੇ ਦੂਜੇ ਦਿਨ ਵਾਪਸੀ ਪੈਕੇਜ ਦਾ ਖਰਚਾ 60,000 ਰੁਪਏ ਪ੍ਰਤੀ ਸ਼ਰਧਾਲੂ ਹੋਵੇਗਾ। ਵਰਤਮਾਨ ਵਿੱਚ ਸ਼ਰਧਾਲੂ ਦੋ ਆਪਰੇਟਰਾਂ ਰਾਹੀਂ ਕਟੜਾ ਤੋਂ vaishno devi ਤੱਕ ਹੈਲੀਕਾਪਟਰ ਸੇਵਾ ਲਈ ਇੱਕ ਪਾਸੇ ਦੀ ਯਾਤਰਾ ਲਈ 2100 ਰੁਪਏ ਅਤੇ ਆਉਣ ਜਾਣ ਦੀ ਯਾਤਰਾ ਲਈ 4200 ਰੁਪਏ ਦਾ ਭੁਗਤਾਨ ਕਰ ਸਕਦੇ ਹਨ। mata vaishno devi ਅਸਥਾਨ ਹਿੰਦੂ ਧਰਮ ਵਿੱਚ ਸਭ ਤੋਂ ਵੱਧ ਸਤਿਕਾਰਤ ਤੀਰਥ ਅਸਥਾਨਾਂ ਵਿੱਚੋਂ ਇੱਕ ਹੈ। ਇਸ ਸਾਲ ਜਨਵਰੀ ਤੋਂ ਮਈ ਤੱਕ 40.3 ਲੱਖ ਤੋਂ ਵੱਧ ਸ਼ਰਧਾਲੂਆਂ ਨੇ ਗੁਫਾ ਮੰਦਿਰ 'ਚ ਪਹੁੰਚ ਕੇ ਪੂਜਾ ਅਰਚਨਾ ਕੀਤੀ ਹੈ। ਹੁਣ ਜਾਣਦੇ ਹਾਂ ਕਿ ਪੈਕੇਜ ਵਿੱਚ ਕੀ ਮਿਲੇਗਾ। CEO ਦਾ ਕਹਿਣਾ ਹੈ ਕਿ ਜੰਮੂ ਤੋਂ ਗੁਫਾ ਮੰਦਿਰ ਤੱਕ ਸਿੱਧੀ ਹੈਲੀਕਾਪਟਰ ਸੇਵਾ ਦੀ ਸ਼ੁਰੂਆਤ ਸ਼ਰਾਈਨ ਬੋਰਡ ਦੇ ਤੀਰਥ ਯਾਤਰਾ ਨੂੰ ਸੁਚਾਰੂ ਬਣਾਉਣ ਅਤੇ ਸ਼ਰਧਾਲੂਆਂ ਨੂੰ ਬਿਹਤਰ ਸਹੂਲਤਾਂ ਪ੍ਰਦਾਨ ਕਰਨ ਦੇ ਲਗਾਤਾਰ ਯਤਨਾਂ ਦਾ ਹਿੱਸਾ ਹੈ। ਉਸੇ ਦਿਨ ਵਾਪਸੀ ਪੈਕੇਜ ਦੇ ਤਹਿਤ ਸ਼ਰਧਾਲੂਆਂ ਨੂੰ ਜੰਮੂ ਤੋਂ ਗੁਫਾ ਸਥਾਨ ਤੱਕ ਰਾਊਂਡ ਟ੍ਰਿਪ ਹੈਲੀਕਾਪਟਰ ਸੇਵਾ, ਪੰਛੀ ਹੈਲੀਪੈਡ ਤੋਂ ਪਵਿੱਤਰ ਗੁਫਾ ਸਥਾਨ ਅਤੇ ਵਾਪਸ ਹੈਲੀਪੈਡ ਤੱਕ ਆਵਾਜਾਈ ਦੀ ਸਹੂਲਤ, ਪ੍ਰਾਥਮਿਕਤਾ ਦੇ ਦਰਸ਼ਨ, ਭਵਨ ਵਿਖੇ ਮੁਫਤ ਭੋਜਨ ਆਦਿ ਪ੍ਰਦਾਨ ਕੀਤੇ ਜਾਣਗੇ। ਭੈਰੋ ਵੈਲੀ ਮੰਦਿਰ ਉਸੇ ਦਿਨ ਦੇ ਰਿਟਰਨ ਪੈਕੇਜ ਤੋਂ ਇਲਾਵਾ ਪੰਚਮੇਵਾ ਪ੍ਰਸ਼ਾਦ ਦਾ ਇੱਕ ਡੱਬਾ ਵੀ ਉਪਲਬਧ ਹੋਵੇਗਾ। ਅਗਲੇ ਦਿਨ ਵਾਪਸੀ ਦੇ ਤਹਿਤ ਸ਼ਰਧਾਲੂਆਂ ਨੂੰ ਪੰਛੀ ਹੈਲੀਪੈਡ ਤੋਂ ਪਵਿੱਤਰ ਗੁਫਾ ਮੰਦਿਰ ਅਤੇ ਵਾਪਸ ਹੈਲੀਪੈਡ ਤੱਕ ਆਵਾਜਾਈ ਦੀ ਸਹੂਲਤ, ਤਰਜੀਹੀ ਦਰਸ਼ਨ, ਰਾਤ ਭਰ ਰਿਹਾਇਸ਼ ਅਤੇ ਭਵਨ ਵਿਖੇ ਦਿਨ ਵਿੱਚ ਤਿੰਨ ਭੋਜਨ ਸ਼ਰਧਾ ਸੁਮਨ ਵਿਸ਼ੇਸ਼ ਪੂਜਾ ਆਰਤੀ, ਭੈਰੋ ਵੈਲੀ ਮੰਦਿਰ ਰੋਪਵੇ ਟਿਕਟ ਮਿਲਦੀ ਹੈ ਅਤੇ ਪੰਜ ਮੇਵਾ ਪ੍ਰਸ਼ਾਦ ਦਾ ਇੱਕ ਡੱਬਾ ਵੀ ਉਪਲਬਧ ਰਹੇਗਾ। ਤਾਂ ਦੋਸਤੋ, mata vaishno devi ਦੀ ਭਗਤਾਂ ਲਈ ਇਹ ਬਹੁਤ ਵੱਡਾ ਅਪਡੇਟ ਹੈ। ਤੁਸੀਂ ਵੀ ਇਸ ਸਹੂਲਤ ਦਾ ਲਾਭ ਉਠਾ ਸਕਦੇ ਹੋ ਤੇ ਮਾਤਾ ਦੇ ਦਰਸ਼ਨਾਂ ਦਾ ਲਾਭ ਉਠਾ ਸਕਦੇ ਹੋ। ਤੁਹਾਨੂੰ ਅੱਜ ਦਾ ਇਹ ਅਪਡੇਟ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।